ਪਤਾ ਮੂੰਹ ਬਣਾਉਣ ਦੇ ਪਹਿਲਾਂ ਤਾਂ ਪਤੰਗ ਹੀ ਨਹੀਂ ਚੜ੍ਹਦਾ ਸਿੰਮੂ ਤੋਂ ਜੱਦਾ ਲੋਟ।
ਲਓ ਜੀ, ਅੱਜ ਹੈਗੀ ਬਸੰਤ ਪੰਚਮੀ, ਆਪਾਂ ਪਤੰਗ ਲਿਆਂਦੇ ਤੇ ਅੱਜ ਲਾਵਾਂਗੇ ਪੇਚੇ। ਤੇ ਚੈਨਲ ਨੂੰ ਫੋਲੋ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਤੇ ਆਪਾਂ ਪਤੰਗਾਂ ਤੇ ਤੜਾਵਾਂ ਪਾ ਲਈਆਂ ਸੀਗੀਆਂ ਰਾਤ ਸਾਰੇ ਨੇ। ਤੇ ਹੁਣ ਜਾਵਾਂਗੇ ਪਤੰਗ ਚੜਾਉਣ। ਕਈ ਮੁੰਡੇ ਅਸੀਂ ਤੁਹਾਨੂੰ ਦਿਖਾਵਾਂਗੇ ਪੇਚੇ ਲੱਗਦੇ। ਆਪਣੇ ਵਲੌਗ ਨੂੰ ਸਕਿਪ ਨਾ ਕਰਿਓ, ਸਾਰਾ ਦੇਖਿਓ। ਸਿੰਮੇ, ਕੋਈ ਵੱਢੇਗਾ ਕੀ ਪਤੰਗ? ਹੁਣ ਪਊ। ਆਪਣੇ ਵਾਲਾ ਕਿਹੜਾ, ਚਿੱਟਾ? ਬਸ ਠੀਕ ਆ, ਉਹਦੇ ਨਾਲ ਲਾਏਗਾ।
ਓਏ ਆ ਫੜ।
ਇੱਧਰ ਧਿਆਨ ਰੱਖ।
ਇਹ ਲੈ ਵੀ, ਪੈ ਗਿਆ ਪੇਚਾ ਸਿੰਮੇ? ਬਸ ਠੀਕ ਆ।
ਚੱਲ।
ਵੱਢਤਾ ਉਹ ਸਿੰਮੇ ਨੇ।
ਕਿਹਦਾ ਵੱਢਿਆ ਗਿਆ? ਪਤਾ ਨਹੀਂ।
ਇਹ ਵੱਢਤੇ ਸਿੰਮੇ?
ਤਿੰਨ ਬਾਈ, ਤਿੰਨ।
ਵਢਾਏ ਕਿੰਨੇ ਨੇ?
ਇੱਕ ਵੀ ਨਹੀਂ ਬਾਈ।
ਕੀ ਕਹਿਣਾ ਹਰਮਨ?
ਇੱਕ ਵੱਢਿਆ ਗਿਆ ਇਹਦਾ।
ਅੱਛਾ।
ਤਿੰਨ ਵੱਢੇ ਨੇ।
ਇੱਕ ਵੱਢਤਾ।
ਬਸ ਜੱਸੇ ਕਰ ਇਕੱਠੀ, ਜੱਸੇ।
ਅੱਛਾ, ਤੇ ਹੁਣ ਦੁਬਾਰਾ ਪੇਚਾ ਲਾਉਣਾ?
ਕਰ ਇਕੱਠੀ, ਬੰਦ ਕਰ ਬਾਈ।
ਸਿੰਮੂ, ਕਿੰਨਵਾਂ ਪੇਚਾ?
ਇਹ ਪੰਜਵਾਂ ਬਾਈ।
ਆਪਣਾ ਵੱਢਿਆ ਜਾਊ ਕਿ ਨਹੀਂ? ਕੀ ਪਤਾ, ਵੱਢਿਆ ਗਿਆ। ਚੱਲ ਕੋਈ ਨਹੀਂ, ਹੋਰ ਚੜਾਉਣੇ ਆਪਾਂ ਨਵਾਂ।
ਹਾਂ ਜੀ, ਹਾਂ।
ਚੱਲ।
ਉਹ ਮੇਰਾ ਨਾ ਕੋਈ ਉਹ ਕੁਛ।
ਹਰਮਨ ਸਿੰਘ ਪੰਧੇਰ ਨੇ ਲੱਖ ਦੀ ਸ਼ਰਤ ਲਾਈ ਆ ਪਤੰਗ ਤੇ, ਦੇਖਦੇ ਆ ਹੁਣ ਵੱਢ ਹੁੰਦਾ ਕਿ ਨਹੀਂ।
ਉਹ ਕਿਹਨੇ ਵੱਢਤਾ? ਸਿੰਮੇ।
ਹਰਮਨ ਵੀਰਾ ਹਾਰੂਗਾ ਸ਼ਰਤ।
ਮਾੜਾ ਉੱਚਾ ਕਰ ਲੈ ਹਰਮਨ।
ਉੱਚਾ ਹੀ ਕਰਦਾ ਮੈਂ।
ਉਹ ਕਿਹਦਾ ਲਾ ਪੀਲਾ ਜਿਹਾ?
ਓਏ ਆਹ ਵੀ ਰੋਲ ਪੈ ਗਿਆ ਪੇਚਾ।
ਓਹੋ।
ਕੋਈ ਨਾ, ਕੋਈ ਨਾ।
ਓਏ ਆ ਫੜੀ, ਓਏ ਆ ਫੜੀ, ਓਏ ਆ ਫੜੀ।
ਓਏ ਆਹ ਕੀ ਦੇਖ।
ਕਿਹਦਾ ਇਹ?
ਉਹ ਕੱਢ ਲੋ, ਪੇਚਾ ਕੱਢ ਲੋ, ਉਹ ਪੇਚਾ। ਓਹੋ, ਕੱਢ ਲੋ, ਪੇਚਾ ਕੱਢ ਲੋ।
ਉਹ ਪਤੰਗ ਕਿਹੜਾ ਏ? ਪੇਚਾ ਲਾ ਲੋ।
ਉਹ ਦੇਖ ਪੀਲਾ ਜਿਹਾ।
ਪੀਲਾ।
ਆ ਜਾ, ਪੇਚਾ ਲਾਈਏ। ਆ ਜਾ ਪੇਚਾ।
ਓਏ ਬਣਾਊ, ਓਏ ਹੱਥ ਵਾਲਾ ਕਰਾਊ ਹਰਮਨ।
ਲੈ, ਹਰਮਨਾ ਕੀ ਕੀਤਾ ਓਏ?
ਓਏ ਆ ਮੈਂ ਦਿੱਤਾ, ਇਹ ਤੋਂ ਬਚਾਉਂਦੇ ਬਚਾਉਂਦੇ ਨੇ।
ਉੱਚਾ ਕਰ ਲਾ ਤੂੰ ਭੋਰਾ। ਓਏ ਆਪਣਾ ਵੱਢਿਆ ਜਾਣਾ ਆਪਣਾ।
ਓਏ ਨੇੜੇ ਵੀ।
ਓ ਚਾਚਾ, ਓ ਜਾ ਓਏ ਹਰਮਨ। ਚਾਚਾ ਤੈਂ ਵੱਢਿਆ? ਅੱਛਾ, ਠੀਕ ਆ। ਓਏ ਆ ਚੱਕ ਲਾ, ਉਹ ਕਿੰਨੇ ਪਏ ਨੇ ਪਤੰਗ?
ਉਹ ਪਲਾਸਟਿਕ ਦੀ ਡੋਰ ਆ ਸਿੰਮੇ ਇਹ, ਹੈ? ਇਹ ਤੂੰ ਲੈ ਲਾ।
ਉਹ ਗਏ ਵੀ ਲੈ ਲਈਏ ਡੋਰ ਤੇ ਤੋਂ। ਪਤੰਗ ਪਤੰਗ ਲੈ ਲਈ।
ਪਤੰਗ ਲੈ ਲਾ।
ਉਹ ਲਿਆਓ ਡੋਰ ਨੂੰ। ਓ ਚਾਚਾ।
ਓਏ
ਓਏ ਹਰਮਨ।
ਉਹ ਪਲਾਸਟਿਕ ਦੀ ਡੋਰ ਮਿਲ ਗਈ।
ਓਏ ਹੁਣ ਕੇ ਚਰਖੜਾ ਦੇਵੋ।
ਉਹ ਇਕੱਠੀ ਕਰ। ਉਹ ਜਾ।
ਪੇਚਾ ਪਿਆ ਗਿਆ।
ਸਿੰਮਾ ਵੱਢਿਆ ਗਿਆ।
ਉਹ ਡੋਰ ਮਿਲ ਗਈ, ਡੋਰ ਇਕੱਠੀ ਕਰਾ ਉਹਨਾਂ ਚਰਖੜਾ ਚੱਕ ਕੇ।
ਚਰਖੜਾ ਲੈ, ਡੋਰ ਮਿਲੀ ਆ ਪਲਾਸਟਿਕ ਦੀ।
ਕਿੱਥੇ ਆ ਉਹ? ਕਹਾਂ ਤੋੜ ਲਈ?
ਹਾਂ, ਹਾਂ। ਉਹ ਤੂੰ ਪਤੰਗ ਕਾਹਨੂੰ ਪਾੜੀ ਜਾਂਦਾ?
ਲੈ ਲਓ। ਉਹ ਮੇਰੀ ਆ।
ਖਿੱਚ, ਖਿੱਚ, ਖਿੱਚ।
ਮੇਰੀ ਆ।
ਮੇਰਾ ਫੋਨ ਦੇਖ ਲੈ ਕਿੱਥੇ ਸੁੱਟਿਆ।
ਕਿਹਨੇ ਸੁੱਟਿਆ?
ਤੇਰੇ ਕੋਲ ਹੀ ਹੋਣਾ ਸੀ ਫੋਨ, ਵੇਖ ਲੈ
ਉਹ ਚੱਕੀ ਯਾਰ ਫੋਨ।
ਉਹ ਮੈਂ ਚੱਕਦਾ, ਥੱਲੇ ਨਾ ਸੁੱਟੋ ਯਾਰ ਫੋਨ।
ਇਕੱਠੀ ਕਰ।
ਮੇਰਾ ਆਈਫੋਨ ਥੱਲੇ ਸਿੱਟਤਾ।
ਓ ਯਾਰ, ਡੋਰ ਆ ਤਿੰਨ ਤਿੰਨ ਕਰੀ ਫਿਰਦੇ ਨੇ।
ਖੜ ਜਾ, ਇੱਕ ਮਿੰਟ ਖੜ ਜਾ।
ਬਹੁਤ ਦੂਰ ਆ ਡੋਰ ਸਾਡੀ।
ਓਏ ਬਾਹਲੀ ਦੂਰ ਆ ਯਾਰ, ਪੰਗਾ ਨਾ ਲੈ ਤੂੰ ਅਜੇ। ਅਸੀਂ ਡੋਰ ਤਾਂ ਮੰਗ ਵੀ ਲੈਤੀ ਆ ਪਹਿਲਾਂ।
ਉਹ ਤੂੰ
ਆ ਪਹਿਲੀ ਤੂੰ।
ਉਹ ਬਲੌਗ ਵਧੀਆ ਆਈ ਚੱਲ।
ਚਾਚਾ, ਓਏ ਆ ਕਿਹਦੀ ਫਿਰਦੀ ਆ ਡੋਰ? ਪਤਾ ਨਹੀਂ ਚਾਚਾ, ਲਾ ਤੂੰ ਪੇਚਾ ਲਾ। ਹਾਂ, ਹਾਂ। ਆਪਣੀ ਪਰੀ ਆ, ਉਹਦਾ ਕਾਲਾ ਹੈ ਨਾ ਚਾਚਾ?
ਆਪਣੀ ਪਰੀ ਆ।
ਆਪਣੀ ਪਰੀ ਆ ਥੱਲੇ। ਵੱਢਿਆ ਗਿਆ ਆਪਣਾ।
ਆਹ ਚੱਕ ਲਓ। ਓਏ ਫੜੋ, ਡੋਰ ਕਿੱਥੇ ਗਈ?
ਵੱਢਿਆ ਗਿਆ ਆਪਣਾ।
ਲੈ ਵੀ ਹੁਣ ਪੈ ਗਿਆ ਪੇਚਾ। ਹੁਣ ਦੇਖਦੇ ਆ ਕਿਹਦਾ ਸਿੰਮੂ ਵੱਢਦਾ ਕਿ ਉਹ ਜਨੂਰ।
ਸਿੰਮੂ ਪੈ ਗਿਆ ਪੇਚਾ?
ਇਹਦੇ ਨਾਲ ਪਾ ਯਾਰ, ਆਹ ਘੱਗਰ ਜਿਹੇ ਵਾਲੇ ਨਾਲ। ਉਹ ਜਗਦੀਪ ਇਹਦਾ ਪਾ ਲਵੇ, ਇਹ ਤੋੜ ਦਿੰਦਾ, ਉਹੀ ਡੋਰ ਤੋੜਤੀ ਪਹਿਲੇ ਨੇ।
ਉਹ ਨਹੀਂ ਵੱਢਿਆ ਨਾ ਚਾਚਾ।
ਚੱਲ, ਚੱਲ।
ਉਹ ਵੱਢ ਤਾ ਉਹ ਸਿੰਮੇ ਨੇ।
ਕਰ ਇਕੱਠੀ, ਹੋਰ ਵਾਢੀ ਇੱਕ ਅੱਧਾ। ਆ ਡੋਰ ਵਧੀਆ ਯਾਰ, ਇਹ ਨਾਲ ਹੀ ਆ।
ਇਹ ਕੀ? ਓਏ ਖਿੱਚਣ।
ਉਹ ਵੱਢਿਆ ਗਿਆ। ਚੱਲ ਕੋਈ ਨਹੀਂ ਸਿੰਮੇ, ਬਹੁਤ ਵੱਢਤੇ। ਕਿੰਨੇ ਵੱਢਤੇ?
ਸੱਤ।
ਵਾਹ, ਚੜ੍ਹਾਈ ਆ ਤੇਰੀ।
ਤੇ ਪਹਿਲਾਂ ਵਢਾਇਆ ਸਿੰਮੇ ਨੇ।
ਦੋ ਵਢਾ ਤੇ।
ਦੋ ਮੈਂ ਵਢਾ ਲਏ।
ਯਾਰ ਸਿੰਮੇ, ਛੇਤੀ ਯਾਰ, ਯਾਰ। ਉਹ ਲੜੋ ਨਾ ਤੁਸੀਂ।
ਓਏ, ਉਹ ਪਤੰਗ।
ਓ ਯਾਰ, ਤਿੰਨ ਜਾਣੇ ਚੜ੍ਹਾਉਣ ਲੱਗੇ, ਚੜ੍ਹਿਆ ਤੁਹਾਡਾ ਕਿਸੇ ਦਾ ਵੀ ਨਹੀਂ।
ਓ ਯਾਰ ਲੈ।
ਲੋਕ ਤੈਨੂੰ ਪਤੰਗ ਚਾੜ੍ਹੇ ਨੂੰ।
ਅੱਜ ਪਹਿਲੀ ਵਾਰ ਚੜ੍ਹਿਆ ਜਿੱਦਾਂ
ਜਿੱਦਾਂ ਜੰਮਿਆ?
ਹਾਂ, ਮੈਂ ਪਰ ਚੜ੍ਹੇ।
ਅੱਛਾ।
ਓਏ, ਕੱਟ ਖੋਲ। ਓਏ, ਖੋਕਰ ਯਾਰ, ਕੀ ਹੋ ਗਿਆ ਇਹਨੂੰ? ਓ ਯਾਰ।
ਓ ਚਾਚੇ ਦੀ ਡੋਰ ਫਸ ਗਈ। ਓ ਚਾਚਾ, ਚਾਚਾ, ਲਾਓ ਵਿੱਚ। ਲਾਓ, ਲਾਓ, ਲਾਓ ਸਿੰਮੇ ਦੇ। ਏ।
ਉਹ ਡੋਰ ਫਸ ਗਈ ਚਾਚੇ ਵਾਲੀ।
ਡੋਰ ਸਹੀ ਕਰ ਦੇ ਨੂਰ।
ਉਹ ਤੂੰ
ਇੱਧਰ ਚੱਲਦੇ ਆਪਾਂ। ਪੈਚਾ ਪੈ ਗਿਆ ਕਿਸੇ ਨਾਲ ਓਏ।
ਉਹ ਚ ਫਸੀ ਆ। ਲੈ ਕੇ ਚਾਹ, ਥੱਕ ਗਏ ਸੀਗੇ ਪਤੰਗ ਚੜਾਉਂਦੇ ਹੋਏ। ਨਾਲ ਨੂੰ ਬਿਸਕੁਟ। ਉਹ ਪਾ ਚਾਹ ਕਰ। ਉਹ ਪਾਤੀਆਂ। ਮੈਂ ਚਾਹ ਲੈ ਕੇ ਆਉਣਾ ਤੁਹਾਨੂੰ ਸਾਰਿਆਂ ਨੂੰ। ਲੈ ਜਾ ਚਾਚਾ।
ਓਏ ਛੱਡੀ, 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 ਛੱਡੀ।
ਆਹ ਕੀ ਹੋ ਗਿਆ ਨੀਲਾ ਨੀਲਾ? ਮੈਂ ਕਹਿੰਦਾ ਤੁਸੀਂ ਪਹਿਲੇ ਪੇਚਾ ਲਾ ਕੇ ਚਾਹ ਪੀ ਲਿਓ।
ਮੈਂ ਦੋਏ ਵਾਰੀ ਪਹਿਲਾਂ।
ਬਸ, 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 ਢਿੱਲ ਛੱਡ ਦੇ।
ਉਹ ਭੈਣ ਨੂੰ ਮਾਰਿਆ ਲਾਹ ਕੇ ਉਹਨੇ।
ਚੱਲ ਕੋਈ ਨਹੀਂ, ਇੰਨੇ ਦਾ ਵੱਢ ਤੇ ਕਿਧਰੇ ਨਹੀਂ ਕੁਛ ਹੁੰਦਾ। ਉਹ ਚਾਹ ਪੀ ਲਓ ਪਹਿਲਾਂ ਸਿੰਮੇ।
ਪੈਸੇ ਪੈ ਗਏ, ਸੱਤ ਅੱਠ ਪਤੰਗ ਵੱਢਤੇ।
ਠੀਕ ਆ, ਬਾਹਰ ਦੁਕਾਨ ਲਾਤੀ ਯਾਰ।
ਉਹ ਕਰ ਲਾ ਯਾਰ, ਤੂੰ ਨਿਆਣਾ।
ਕਰਦਾ ਕੀ ਆ ਤੂੰ?
ਹਾਂ, ਤੈਨੂੰ ਹਰਮਨ ਕਰਕੇ ਦਿਖਾਉਂਦਾ ਇਕੱਠੀ। ਚਾਹ ਪੀ ਲੈ ਸਿੰਮੇ, ਤੂੰ ਕੈੜਾ ਜਿਹਾ ਹੋ ਗਿਆ।
ਚਾਹ, ਚਾਹ, ਚਾਹ।
ਕਿੱਧਰ ਗਈ?
ਆਰੇ ਪੈਰਾਂ ਚੜ੍ਹ ਦੀ ਆ।
ਯਾ ਉਹ ਫਟਾਫਟ ਕਰ, ਖਿੱਚ ਇੱਧਰ ਨੂੰ। ਲੈ ਚਾਹਾਂ ਨੂੰ ਦੇਖ ਪਈ ਆ।
ਉਹ ਬਸ ਠੀਕ ਆ, ਪੀ ਲੈ ਇੰਨੀ ਕੁ, ਬਿਸਕੁਟ ਭਿਉਂ ਕੇ ਖਾ ਲਾ।
ਹਾਂ, ਬਿਸਕੁਟ ਭਿਉਂ ਕੇ ਖਾ ਲਾ।
ਇੱਕ ਤਾਂ ਆਹ ਖਾ ਗਿਆ ਪੈਕਟ ਕੱਲੇ ਹੀ ਸਾਲਾ। ਤੂੰ ਸਾਨੂੰ ਪੁੱਛਿਆ ਵੀ ਆ?
ਕਿੰਨੇ?
ਜਿੰਨੇ ਆਉਣਗੇ ਲੈ ਆਓ।
ਵਾਹ, ਕੋਈ ਨਾ, ਲਿਆਉਣੇ ਆ ਜਾ ਕੇ।
ਕਿੱਥੋਂ ਮਿਲਣਗੇ ਯਾਰ ਪਤੰਗ ਵਧੀਆ?
ਵਧੀਆ, ਉਹ ਥੋੜੇ।
ਫਿਰ ਹੋਰ ਦੇਖ ਲਓ।
ਹੋਰ ਕਿਸੇ ਦੇ ਲਿਆਉਣੇ ਆਪਾਂ ਯਾਰ।
ਭੋਲੇ ਦੇ ਹੀ ਵਧੀਆ ਹੁੰਦੇ ਨੇ ਵੀਰੇ।
ਭੋਲੇ ਦੇ?
ਭੋਲੇ ਦੇ ਵਧੀਆ ਹੁੰਦੇ।
ਬਾਹਰ ਚਾੜ੍ਹ ਕੇ ਚੱਲੋ, ਜਾ ਕੇ ਲੈ ਕੇ ਆਓ ਸੈੱਟ ਜੀ।
ਮੂਹਰੇ ਨੂੰ ਪੁੱਛਾਂ।
ਪੁੱਛ ਫੋਨ ਕਰਕੇ।
ਆ ਪਤੰਗ ਕਿੰਨਾ
ਆਵੇਗਾ, ਬੰਦੇ ਬਹੁਤ ਨੇ ਪਤੰਗ ਵਾਲੇ।
ਯਾਰ ਵੀਰੇ ਦੋ ਕੁ।
ਦੋ ਕੁ?
ਬਹੁਤ ਦੇਖ ਪਤੰਗ ਦੇਖ।
ਉਹ ਸੈੱਟ ਜੇ ਕੈੜੇ ਜੇ ਲੈ ਕੇ ਆਉਣੇ ਆ। ਹੋਰ ਨਾ ਲਾ ਸਿੰਮੇ ਵਿੱਚ, ਉਹ ਦੋ ਉੱਚੇ ਜੇ ਕਰ ਲਾ। ਕੁਛ ਨਹੀਂ ਹੁੰਦਾ। ਚਾਚਾ ਚੜ੍ਹਿਆ ਨਹੀਂ ਪਤੰਗ ਅਜੇ?
ਪਤਾ ਮੂੰਹ ਬਣਾਉਣ ਦੇ ਪਹਿਲਾਂ ਤਾਂ ਪਤੰਗ ਹੀ ਨਹੀਂ ਚੜ੍ਹਦਾ ਸਿੰਮੂ ਤੋਂ, ਜਿੱਦਾਂ ਲੋਟ, ਜਿੱਦਾਂ ਨਜ਼ਰ ਲਾ ਗਿਆ। ਦੇਖ, ਬਾਲਾਂ ਹੀ ਖੜੇ ਨੇ ਉਹਦੇ, ਹਨਾ?
ਹਾਂ, ਹਾਂ।
ਹਾਂ।
ਟੋਪੀ ਲਾ।
ਕੰਨ ਵੀ ਸਾਲੇ ਦੇ ਬੜੇ ਸਾਰੇ ਨੇ। ਦਾੜ੍ਹੀ ਆ, ਦਾੜ੍ਹੀ ਕਾਲੀ ਆ, ਐਂ ਰੱਖਦਾ ਕਟਿੰਗ ਦੀ ਕਰਾ ਕੇ, ਹਨਾ, ਲਵੇ ਲਵੇ ਜੇ।
ਦਾੜ੍ਹੀ ਰੱਖਦਾ ਹੀ ਨਹੀਂ।
ਚਿੱਟੀ ਦਾੜ੍ਹੀ ਹੋਣ ਨਹੀਂ ਦਿੰਦਾ, ਪਹਿਲਾਂ ਹੀ ਕਲਫ ਲਾ ਲੈਂਦਾ। ਖੜ ਜਾ ਹੁਣ ਫੇਰ ਦੇ 70 ਸਾਲ ਦੇ।
ਚੱਕ, ਚੱਕ।
ਛੇ, ਸੱਤ।
ਮੰਨ ਗਿਆ ਉਹ ਛੇਤੀ, ਉਹ ਛੇਤੀ ਉਹ ਮੰਨ ਗਿਆ ਛੇਤੀ। ਹੁਣ ਚੜ੍ਹੂ ਲੈ ਵੀ ਪਤੰਗ। ਹਾਂ, ਚੱਲ ਸਿੰਮੂ ਪਾ ਤੜਾਮਾ ਕਰਾਂ। ਲਓ ਜੀ, ਆਪਣਾ ਪਤੰਗ ਚੜ੍ਹ ਗਿਆ। ਨਜ਼ਰ ਲੱਗੀ ਸੀ ਪੱਕੇ ਬੰਦੇ ਦੀ ਪੂਰੇ ਦੀ, ਪਰ ਨਾਂ ਤਾਂ ਆਪਾਂ ਲੈਣਾ ਨਹੀਂ।
ਨਾਂ ਤਾਂ ਪਹਿਲਾਂ ਹੀ ਲੈਤਾ ਆਪਾਂ।
ਕੀ ਨਾਂ ਲਿਆ?
ਜਗਦੀਪ।
ਅੱਛਾ, ਲਓ ਵੀ ਹੁਣ ਪੇਚਾ ਵੀ ਲੱਗ ਗਿਆ ਮੁੰਡਿਆਂ ਦਾ, ਦੋਹਾਂ ਦਾ ਚੜ੍ਹ ਗਿਆ।
ਉਧਰ ਪਤੰਗ ਵੀ ਗਿਰ ਗਿਆ।
ਪਤੰਗ ਵੀ ਡਿੱਗ ਗਿਆ। ਇਹ ਆਪਣਾ ਪਤੰਗ ਥੱਲੇ ਆ।
ਉਹ ਗਿਰ ਗਿਆ, ਉਹ ਕੋਠੀ 'ਚ ਗਿਰ ਗਿਆ।
ਆਪਣੇ ਵਾਲਾ ਵੱਢਿਆ ਨਹੀਂ ਗਿਆ, ਵੱਢਿਆ ਨਹੀਂ ਗਿਆ ਹਜੇ। ਲੈ ਵੀ ਸਿੰਮੂ ਦਾ ਵੀ ਚੜ੍ਹ ਗਿਆ ਪਤੰਗ। ਸਿੰਮੂ, ਤੂੰ ਲਾ ਲਾ ਪੇਚਾ।
ਦੇਖ ਰਹੇ ਆ।
ਉਹ ਨਹੀਂ, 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 ਨਹੀਂ। ਖਿੱਚ ਲਾਤੀ ਲੈ ਵੀ ਮੁੰਡੇ ਨੇ, ਪਹਿਲਾਂ ਢਿੱਲ ਲਾਉਂਦੇ ਸੀ। ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਕਿਹਦਾ? ਲਓ ਜੀ, ਕੋਈ ਗੱਲ ਨਹੀਂ, ਆਪਣਾ ਵੱਢ ਗਿਆ, ਆਪਾਂ ਫੇਰ ਚੜਾਵਾਂਗੇ। ਵਧੀਆ ਹਰਮਨ, ਪਤੰਗ ਕੱਟ ਲੈ ਸੈੱਟ ਜਿਹਾ। ਸਿੰਮੇ, ਹੁਣ ਤੂੰ ਲਾ ਲਾ, ਜਾਨੂੰ ਮੈਂ ਤੜਾਮਾ ਪਾਉਣਾ ਵਧੀਆ ਜੀ ਪਤੰਗ ਦੀਆਂ।
ਲਓ ਜੀ, ਹੁਣ ਕਰਦੇ ਹਾਂ ਬਲੌਗ the and ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ।